ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਮੋਗਾ ਦੀ ਮਹੀਨਾਵਾਰ ਮੀਟਿੰਗ ਬੀਬੀ ਕਾਹਨ ਕੌਰ ਦੇ ਗੁਰਦੁਆਰਾ ਸਾਹਿਬ ਵਿਖੇ ਹੋਈ ਆ। ਸੋ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਸੇਵਾਦਾਰ ਜਿਹੜੇ ਆ ਮੀਟਿੰਗ ਤੇ ਪਹੁੰਚੇ ਆ ਔਰ ਅੱਜ ਦੀ ਜਿਹੜੀ ਮੀਟਿੰਗ ਆ ਸਾਡੀ, ਸਭ ਤੋਂ ਮੇਨ ਮੁੱਦਾ ਜਿਹੜਾ ਸਾਡਾ ਬਿਜਲੀ ਐਕਟ 2025, ਜਿਹੜਾ ਸੋਧ ਬਿੱਲ ਸੈਂਟਰ ਸਰਕਾਰ ਲੈ ਕੇ ਆ ਰਹੀ ਆ। ਦੂਜਾ ਮੁੱਦਾ ਸਾਡਾ ਬੀਜ ਸੋਧ ਬਿੱਲ ਤੇ ਹੋਰ ਕੀ ਹੈ?
ਹੋਰ ਇੱਕ ਉਹ ਦੂਸਰਾ ਸੀਗਾ ਲੇਬਰ ਕਾਨੂੰਨ।
ਇੱਕ ਲੇਬਰ ਕਾਨੂੰਨ, ਜਾਣੀ ਇੱਕ ਲੇਬਰ ਕਾਨੂੰਨ ਆ, ਇੱਕ ਮਨਰੇਗਾ ਕਾਨੂੰਨ ਜਿਹੜਾ ਵਾ ਸੈਂਟਰ ਸਰਕਾਰ ਬਣਾਉਣ ਜਾ ਰਹੀ ਆ, ਉਹਦਾ ਨਾਂ ਬਦਲਣ ਜਾ ਰਹੀ ਆ। ਸੋ ਜੇ ਮੈਂ ਗੱਲ ਕਰਾਂ ਮਨਰੇਗਾ ਦੀ, ਪੰਜਾਬ ਦੇ ਅੰਦਰ ਹੁਣ ਤੱਕ 9 ਲੱਖ ਜਿਹੜੇ ਆ ਲੇਬਰ ਕਾਰਡ ਕੱਟੇ ਗਏ ਆ। ਇੱਕ ਬਹੁਤ ਵੱਡਾ ਜਿਹੜਾ ਯਾਨੀ ਲੇਬਰ ਨੂੰ ਇਹ ਝਟਕਾ ਲਾਇਆ ਸੈਂਟਰ ਗਵਰਨਮੈਂਟ ਨੇ ਔਰ ਪੰਜਾਬ ਗਵਰਨਮੈਂਟ ਨੇ ਵੀ। ਜੇ ਮੈਂ ਗੱਲ ਕਰਾਂ ਬਿਜਲੀ ਸੋਧ ਬਿੱਲ ਦੀ, ਸਾਥੀਓ, ਬਿਜਲੀ ਸੋਧ ਬਿੱਲ 2025, ਇਹ 2020 ਦਾ ਬਿਜਲੀ ਐਕਟ ਦਾ ਹੀ ਇੱਕ ਹਿੱਸਾ ਵਾ। ਜੇ ਬਿਜਲੀ ਪ੍ਰਾਈਵੇਟ ਹੁੰਦੀ ਆ, ਸੋਧ ਬਿੱਲ ਆਉਂਦਾ ਵਾ, ਤਾਂ ਉਹਦੇ ਵਿੱਚ ਸਾਨੂੰ ਨੁਕਸਾਨ ਕੀ ਆ ਤੇ ਫਾਇਦਾ ਕੀ ਆ? ਫਾਇਦਾ ਇਹਦੇ ਵਿੱਚ ਕੋਈ ਨਹੀਂਗਾ, ਨੁਕਸਾਨ ਹੀ ਨੁਕਸਾਨ ਆ, ਕਿਉਂਕਿ ਜੇ ਰਾਤ ਨੂੰ 2 ਵਜੇ ਪੈਸੇ ਮੁੱਕ ਗਏ ਤਾਂ 2 ਵਜੇ ਹੀ ਲਾਈਟ ਤੁਹਾਡੀ ਕੱਟੀ ਜਾਣੀ ਆ। ਜੰਪ ਕਰ ਗਏ, ਵੈਸੇ ਵੀ ਪੈਸੇ ਕੱਟੇ ਜਾਣੇ ਆ। ਜੇ ਗਵਰਨਮੈਂਟ ਇਹ ਗੱਲ ਕਹਿੰਦੀ ਆ ਕਿ ਅਸੀਂ ਚਿੱਪ ਵਾਲੇ ਮੀਟਰ ਲਾਗੂ ਨਹੀਂ ਕੀਤੇ, ਤੇ ਮੋਗਾ ਸ਼ਹਿਰ ਦੇ ਵਿੱਚ ਮੈਂ ਲੱਗੇ ਤੁਹਾਨੂੰ ਦਿਖਾ ਦਿੰਨਾ, ਮੈਨੂੰ ਫੋਨ ਆਇਆ ਬੀਬੀ ਦਾ ਵੀ ਸਾਨੂੰ ਚਿੱਪ ਵਾਲੇ ਮੀਟਰਾਂ ਦਾ ਮੋਬਾਈਲ ਤੇ ਬਿੱਲ ਆਉਂਦਾ ਔਰ ਉਹ ਮੀਟਰ ਅਸੀਂ ਬੀਬੀ ਦਾ ਪਟਵਾਵਾਂਗੇ ਜ਼ਰੂਰ, ਕਿਉਂਕਿ ਇਹ ਗਵਰਨਮੈਂਟ ਧੱਕਾ ਕਰ ਰਹੀ ਆ। ਸਾਥੀਓ, ਇਹਦੇ ਵਿੱਚ ਕੱਲੀਆਂ ਯੂਨੀਅਨਾਂ ਨਹੀਂ, ਬਲਕਿ ਆਮ ਵਰਗ ਨੂੰ ਵੀ ਜਾਗਣਾ ਪਊਗਾ। ਅੱਜ ਕਿਸਾਨ ਸੰਯੁਕਤ ਮੋਰਚੇ ਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਲੇਬਰ ਯੂਨੀਅਨ ਲਾ ਲਓ, ਬਿਜਲੀ ਕਾਮੇ ਲਾ ਲਓ, ਟੀਚਰ ਫਰੰਟ ਲਾ ਲਓ, ਚਾਹੇ ਅਧਿਆਪਕ ਫਰੰਟ ਲਾ ਲਓ, ਜਿੰਨੀਆਂ ਵੀ ਯੂਨੀਅਨਾਂ ਸਾਰੀਆਂ ਕਿਸਾਨ ਸੰਯੁਕਤ ਮੋਰਚੇ ਦੇ ਝੰਡੇ ਦੇ ਥੱਲੇ ਇਕੱਠੀਆਂ ਹੋ ਗਈਆਂ। ਅਗਰ ਕੇਂਦਰ ਸਰਕਾਰ ਇਹ ਬਿਜਲੀ ਸੋਧ ਬਿੱਲ ਸੰਸਦ ਦੇ ਵਿੱਚ ਪੇਸ਼ ਕਰਦੀ ਆ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਪੰਜਾਬ ਕਿਸਾਨ ਸੰਯੁਕਤ ਮੋਰਚੇ ਦੇ ਨਾਲ ਰਲ ਕੇ ਜਿੱਥੇ ਵੀ ਸਾਡੀ ਡਿਊਟੀ ਲੱਗੂਗੀ, ਉੱਥੇ ਸਖਤ ਤੋਂ ਸਖਤ ਪਹਿਰਾ ਦਿੱਤਾ ਜਾਵੇਗਾ। ਸਾਥੀਓ, ਜੇ ਬੀਜ ਸੋਧ ਬਿੱਲ ਸਰਕਾਰ ਬਣਾਉਂਦੀ ਆ, ਤਾਂ ਉਸ ਦੇ ਵਿੱਚ ਕਿਸਾਨਾਂ ਦੇ ਜਿਹੜੇ ਅੱਜ ਅਸੀਂ ਆਪਣੇ ਬੀਜ ਬਣਾ ਕੇ ਖੇਤਾਂ ਦੇ ਵਿੱਚ ਪੈਦਾ ਕਰ ਲੈਂਦੇ ਆ ਖੇਤੀ, ਉਹ ਅੱਜ ਅਸੀਂ ਕਿਸਾਨ ਵੀ ਸਾਡੇ ਕਹਿੰਦੇ ਵੀ ਭੜੋਲੇ ਚੋਂ ਕਣਕ ਕੱਢਣ ਨੂੰ ਰਹਿਣ ਦਿਓ, ਸ਼ਹਿਰੋਂ ਹੀ ਚਾਰ ਗੱਟੇ ਲੈ ਆਓ। ਹੌਲੀ ਹੌਲੀ ਅਸੀਂ ਉਸ ਚੀਜ਼ ਦੇ ਆਦੀ ਹੁੰਦੇ ਜਾ ਰਹੇ ਆ। ਜਿਵੇਂ ਜੀਓ ਦਾ ਸਿਮ ਆਇਆ ਸੀ, ਇਹਨਾਂ ਨੇ ਪਹਿਲਾਂ 6 ਮਹੀਨੇ ਫ੍ਰੀ ਦੇ ਛੱਡਿਆ ਤੇ ਬਾਅਦ ਚ ਲੋਕ ਆਦੀ ਹੋ ਗਏ ਤੇ ਅੱਜ ਪੈਸੇ ਪੱਲਿਓਂ ਪਵਾਉਣੇ ਪੈਂਦੇ ਆ। ਇਸੇ ਤਰ੍ਹਾਂ ਅਸੀਂ ਉਹਨਾਂ ਕੰਪਨੀਆਂ ਦੇ ਬੀਜ ਦੇ ਆਦੀ ਹੋ ਜਾਵਾਂਗੇ ਔਰ ਉਹ ਬੀਜਾਂ ਨੂੰ ਦਵਾਈ ਲਾ ਕੇ ਇਹੋ ਜਿਹੀ ਸੋਧ ਕਰਨਗੇ ਵੀ ਇੱਕ ਵਾਰੀ ਤੋਂ ਦੂਜੀ ਵਾਰੀ ਉਹ ਬੀਜ ਉੱਗਣੇ ਹੀ ਨਹੀਂਗੇ, ਸਾਡੇ ਖੇਤ ਵਿੱਚ ਬੀਜ ਉੱਗਣਾ ਹੀ ਨਹੀਂਗਾ। ਇਸ ਕਰਕੇ ਇਹਨਾਂ ਕਾਨੂੰਨਾਂ ਦਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਸਖਤ ਵਿਰੋਧ ਕਰਦੀ ਆ ਔਰ ਜਿੰਨੇ ਵੀ ਸਾਡੇ ਜਥੇਬੰਦੀ ਦੇ ਇੱਥੇ ਵੀਰ ਪਹੁੰਚੇ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਔਰ ਇਹੀ ਉਮੀਦ ਕਰਦੇ ਆ ਕਿ ਔਖੀ ਸੌਖੀ ਵੇਲੇ ਭਰਾ ਇਸੇ ਤਰ੍ਹਾਂ ਹੀ ਨਾਲ ਖੜੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਬੋਲਣਾ।